ਨਾਲੇ ਤਾਂ ਵੀਰੇ ਸਾਡੇ ਘਰ 'ਚ ਮੌਤਾਂ ਹੋ ਗਈਆਂ, ਨਾਲੇ ਸਾਡਾ ਬੰਦਾ ਚੱਕ ਲਿਆ। ਸਾਡੇ ਘਰੋਂ ਨਹੀਂ ਕੁਝ ਬਰਾਮਦ ਹੋਇਆ। ਮੇਰਾ ਘਰ ਵਾਲਾ ਕੋਈ ਇਦਾਂ ਦਾ ਕੰਮ ਨਹੀਂ ਕਰਦਾ ਹੈਗਾ।
ਮੇਰਾ ਬੇਟਾ ਬੇਗੁਨਾਹ ਚੱਕਿਆ, ਬੇਗੁਨਾਹ ਤੇ ਕਤਲ ਦਾ ਪਰਚਾ ਪਾਇਆ।
ਪੁਰਾਣੇ ਕੇਸਾਂ ਨਾਲ ਆਹ ਕੇਸ ਦਾ ਤਾਂ ਕੋਈ ਲਿੰਕ ਹੀ ਨਹੀਂ ਬਣਦਾ ਹੈਗਾ ਵੀਰੇ।
ਕੱਲ ਸਾਨੂੰ ਐਸਐਚਓ ਨੇ ਬੁਲਾਇਆ, ਉਹਨੇ ਵੀ ਸਾਨੂੰ ਇਹ ਬਕਾਇਦਾ ਗੱਲ ਕਹੀ ਆ ਵੀ ਸਾਨੂੰ ਪਤਾ ਉਹ ਨਿਰਦੋਸ਼ ਆ, ਪਰ ਸਾਡੇ ਤੋਂ ਉੱਤੋਂ ਦਬਾਅ ਆ ਵੀ ਇਹ ਮੁੰਡਾ ਪਹਿਲਾਂ ਸਾਲ ਪਹਿਲਾਂ ਕੰਮ ਕਰਦਾ ਸੀਗਾ, ਵੀ ਤਾਂ ਕਰਕੇ ਉਹ ਚੱਕਿਆ ਗਿਆ ਜੀ।
ਸਾਂਝਾ ਸੌਂਫੀ ਦੀ ਫੋਟੋ ਪਾਈ ਹੋਈ ਆ ਖਾਲੀ, ਉਹੀ ਉਹੀ ਬੋਤਲ?
ਉਹ ਹਾਂਜੀ ਹਾਂ, ਉਹ ਉਹ ਮੇਰੇ ਚਾਚੇ ਨੇ ਤਾਂ ਉਹੀ ਪੀਤੀ ਆ ਜੀ, ਉਹਦੇ ਕੋਲੋਂ ਤਾਂ ਉਹੀ ਮਿਲੀ ਹੈਗੀ। ਇਹਨਾਂ ਨੇ ਹੁਣ ਪਤਾ ਨਹੀਂ ਹਰਿਆਣੇ ਤੋਂ ਕਹੀ ਜਾਂਦੇ ਆ ਬੰਦਾ ਉਹ ਚੱਕ ਲਿਆ, ਉਹ ਚੱਕ ਲਿਆ, ਹੁਣ ਸਾਨੂੰ ਇਹ ਬਾਰੇ।
ਪੀਤੀ ਉਹੀ ਆ?
ਪੀਤੀ ਉਹ ਬੋਤਲ ਉਹੀ ਸੀ ਘਰੇ ਜੀ, ਹੁਣ ਫਿਰ ਹੋਰ ਕੋਈ ਬੋਤਲ ਹੀ ਨਹੀਂ ਸੀਗੀ।
ਇੱਕ ਤਾਂ ਵੀਰੇ ਸਾਡੇ ਬੰਦੇ ਬਾਗੇ, ਉੱਤੋਂ ਇਹਨਾਂ ਨੇ ਸਾਡਾ ਘਰ ਦਾ ਮੁੰਡਾ ਚੱਕ ਲਿਆ, ਉਹੀ ਮੂਹਰੇ ਹੋ ਕੇ ਕਰਨ ਵਾਲਾ ਸੀਗਾ।
ਪਿੰਡ ਦੇ ਵਿੱਚ ਕੋਈ ਇਹੋ ਜਿਹਾ ਇਦਾਂ ਦਾ ਕੰਮ ਨਹੀਂ ਕਰਦਾ ਸੀ, ਇਹ ਨਜਾਇਜ਼ ਧੱਕੇ ਨਾਲ ਪਾਇਆ ਗਿਆ, ਠੀਕ ਹੈ ਨਾ? ਜੇ ਕੋਈ ਪਿੰਡ ਦਾ ਵਿੱਚ ਕਰਦਾ, ਜੇ ਕਰਦਾ ਤਾਂ ਖੁਦ ਅਸੀਂ ਆਪ ਪਰਚਾ ਪਾਉਣ ਨੂੰ ਤਿਆਰ ਆ।
ਸੀਐਮ ਮਾਨ ਦੇ ਸ਼ਹਿਰ ਦੇ ਵਿੱਚ ਇਸ ਵੇਲੇ ਧਰਨਾ ਲੱਗਿਆ ਹੋਇਆ, ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ। ਪਰ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਤੇ ਵੀ ਖੜਦਾ ਕਿ ਹਾਲੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਘਰਾਂ ਤੱਕ ਆ ਕੇ ਜਿਹੜਾ ਹੈਗਾ ਉਹ ਨਹੀਂ ਪਹੁੰਚਿਆ, ਜਿੱਥੇ ਡੈਥ ਜਿਹੜੀਆਂ ਹੈਗੀਆਂ ਨੇ, ਜਿੰਨਾ ਘਰਾਂ ਦੇ ਵਿੱਚ ਡੈਥ ਜਿਹੜੀਆਂ ਹੈਗੀਆਂ ਨੇ ਉਹ ਜਿਹੜੀਆਂ ਨੇ ਉਹ ਹੋਈਆਂ ਨੇ। ਤੁਹਾਡੇ ਤੁਹਾਡੇ ਕੀ ਲੱਗਦੇ ਸੀ ਜੀ, ਕਿੰਨੇ ਡੈਥ?
ਦਿਓਰ ਤੇ ਜੀ।
ਤੁਹਾਡੇ ਦ- ਦਿਓਰ ਦੀ ਡੈਥ ਹੋਈ?
ਹਾਂਜੀ, ਦੋ ਜੁੜਵਾ।
ਹਾਂਜੀ,
ਦੋ ਚਾਚੂ ਸੀਗੇ ਮੇਰੇ ਜਿਨ੍ਹਾਂ ਦੀ ਡੈਥ ਹੋਈ ਹੈ ਵੀਰੇ।
ਤੁਹਾਡੇ ਦੋ ਦੋ
ਚਾਚੂ, ਹਾਂਜੀ।
ਆਇਆ ਕੋਈ ਉਸ ਤੋਂ ਬਾਅਦ ਘਰ ਦੇ ਵਿੱਚ, ਜੇਕਰ ਐਮਐਲਏ ਦੀ ਗੱਲ ਕਰੀਏ ਕਿਸੇ
ਕੋਈ ਵੀ ਨਹੀਂ ਆਇਆ ਵੀਰੇ। ਉੱਤੋਂ ਸਾਡਾ ਮੁੰਡਾ ਚੱਕ ਲਿਆ, ਮੇਰਾ ਘਰ ਵਾਲਾ ਸੁੱਖੀ, ਜੋ ਕਿ ਬਿਲਕੁਲ ਨਿਰਦੋਸ਼ ਆ। ਨਾਲੇ ਤਾਂ ਵੀਰੇ ਸਾਡੇ ਘਰ 'ਚ ਮੌਤਾਂ ਹੋ ਗਈਆਂ, ਨਾਲੇ ਸਾਡਾ ਬੰਦਾ ਚੱਕ ਲਿਆ। ਦੁੱਖ ਸਾਨੂੰ ਬਹੁਤ ਵੱਡਾ, ਸਾਰੇ ਪਿੰਡ ਦਾ ਦੁੱਖ ਆ, ਬਹੁਤ ਜ਼ਿਆਦਾ ਮੌਤਾਂ ਹੋ ਗਈਆਂ ਵੀਰੇ। ਤੇ ਵੀਰੇ ਮੌਤਾਂ ਸਾਡੇ ਘਰ 'ਚ ਵੀ ਹੋਈਆਂ ਨੇ, ਤੇ ਫਿਰ ਉਹ ਕਾਦੇ ਬੇਸ ਤੇ ਚੱਕਿਆ? ਸਾਡੇ ਘਰੋਂ ਨਹੀਂ ਕੁਝ ਬਰਾਮਦ ਹੋਇਆ। ਮੇਰਾ ਘਰ ਵਾਲਾ ਕੋਈ ਇਦਾਂ ਦਾ ਕੰਮ ਨਹੀਂ ਕਰਦਾ ਹੈਗਾ। ਪਿੰਡ 'ਚੋਂ ਇਨਕੁਆਇਰੀ ਕਰ ਲਵੇ ਸਰਕਾਰ, ਸਾਡੇ ਘਰ ਦੀ ਚੈਕਿੰਗ ਹੋ ਜਵੇ। ਛੋਟੇ ਛੋਟੇ ਵੀਰੇ ਮੇਰੇ ਬੱਚੇ ਨੇ, ਦੋ ਮੇਰੀ ਨਣਦ ਸ਼ੂਗਰ ਦੀ ਮਰੀਜ਼ ਆ, ਆ ਮੇਰੇ ਘਰ ਘਰ ਵਾਲੇ ਨੂੰ ਸ਼ੂਗਰ ਆ। ਮੇਰੇ ਘਰ ਵਾਲੇ ਦੀ ਰਿਪੋਰਟ ਆ ਅਗਰਵਾਲ ਹੈਲਥ ਕੇਅਰ ਤੋਂ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਏ ਪਟਿਆਲੇ ਤੋਂ।
ਬੇਦੋਸ਼ਾ ਚੱਕ ਲਿਆ, ਨਿਰਦੋਸ਼ਾ ਚੱਕ ਲਿਆ?
ਨਿਰਦੋਸ਼ ਆ ਚੱਕ, ਹਾਂ।
ਨਿਰਦੋਸ਼ ਨੇ ਉਹ?
ਕੋਈ ਦੋਸ਼ ਨਹੀਂ ਤੀ ਵੀਰੇ ਉਹਨਾਂ ਦਾ, ਬਿਨਾਂ ਗੱਲਬਾਤ
ਪਾਇਆ ਬੇਟਾ, ਕਤਲ ਦਾ ਪਰਚਾ ਪਾਇਆ। ਦੇਖ ਸਾਨੂੰ ਸਾਰਿਆਂ ਦਾ ਦੁੱਖ ਆ, ਸਾਰੀ ਮੇਰੇ ਬੱਚੇ ਤੇ ਐਡੇ ਐਡੇ ਕੋ ਬਲੂਰ ਨੇ ਜਿਹਦੇ ਘਰ ਉਜੜੇ ਨੇ, ਉਹ ਵੀ ਸਾਡੇ ਆਪਦੇ ਨੇ, ਸਾਰੀ ਮੇਰੇ ਬੱਚੇ ਨੇ। ਅਸੀਂ ਐ ਨਹੀਂ ਕਹਿੰਦੇ ਵੀ ਸਾਡਾ ਕੱਲਿਆਂ ਦਾ, ਸਾਰੀ ਆਪਦੇ ਨੇ। ਵੀ ਮੇਰਾ ਬੇਟਾ ਬੇਗੁਨਾਹ ਚੱਕਿਆ, ਬੇਗੁਨਾਹ ਤੇ ਕਤਲ ਦਾ ਪਰਚਾ ਪਾਇਆ ਗਿਆ।
ਇਹ ਗੱਲ ਤੁਸੀਂ ਦੱਸੀ ਪ੍ਰਸ਼ਾਸਨ ਨੂੰ ਕਿ ਬੇਗੁਨਾਹ ਹੋ?
ਪ੍ਰਸ਼ਾਸਨ ਨੇ ਵੀ, ਡੀਐਸਪੀ ਨੇ ਸਾਨੂੰ ਆਪ ਜਿੱਦੇ ਸੰਗਰੂਰ ਪਹਿਲੇ ਦਿਨ ਚੱਕਿਆ ਗਿਆ ਜੀ ਸੁੱਖੀ, ਉਹਦੇ ਕਿਹਾ ਵੀ ਇਹ ਤੇ ਪਹਿਲਾਂ ਸਾਲ ਪਹਿਲਾਂ ਕੋਈ ਦਾਰੂ ਦਾ ਪਰਚਾ ਸੀਗਾ। ਕਹਿੰਦੇ ਵੀ ਅਸੀਂ ਉਹਦੇ ਬੇਸ ਤੇ ਇਹ ਚੱਕਿਆ ਸੀਗਾ ਵੀ ਇਹ ਦਾਰੂ ਵੇਚ ਰਿਹਾ। ਵੀ ਉਹ ਕਹਿੰਦੇ ਵੀ ਸਾਨੂੰ ਪਤਾ ਇਹ ਨਿਰਦੋਸ਼ ਹੈਗਾ, ਵੀ, ਪਰ ਸਾਡੇ ਤੇ ਉੱਪਰੋਂ ਪ੍ਰੈਸ਼ਰ ਆ, ਅਸੀਂ ਐਵੇਂ ਨਹੀਂ ਇਹਨੂੰ ਛੱਡ ਸਕਦੇ ਵੀ ਤੁਸੀਂ ਕੋਈ ਉਹਦੇ ਕਹੀਏ ਕੋਈ ਨਾ, ਜੇ ਤੁਸੀਂ ਸੰਸਕਾਰ ਕਰ ਦੋਗੇ ਅਸੀਂ ਸੁੱਖੀ ਨੂੰ ਛੱਡ ਦਾਨੇ ਆ, ਜੇ ਤੁਸੀਂ ਆਪਦੇ ਚਾਚਿਆਂ ਦਾ ਕਰ ਦੋਗੇ ਤਾਂ ਸੁੱਖੀ ਨੂੰ ਛੱਡ ਦਾਨੇ ਆ। ਪਰ ਐ ਆ ਜੀ, ਇਹਨਾਂ ਨੇ ਉਹਨੂੰ ਚੱਕਿਆਗਾ, ਮੁੜ ਕੇ ਨਾ ਸਾਨੂੰ ਉਹਨਾਂ ਨੇ ਉਹ ਕੀਤਾ, ਜੇਲ੍ਹ ਤੋਰਤਾ ਜੀ। ਹੁਣ ਆਹ ਬਸ ਉਹ ਕੀਤਾ।
ਤੁਹਾਡੇ ਤੁਹਾਡੇ ਸਕੇ ਚਾਚੇ ਸੀ ਜਿਨ੍ਹਾਂ ਨੂੰ ਡੈਥ ਹੋਈ ਆ?
ਹਾਂਜੀ ਹਾਂ, ਚਾਚਾ ਸਾਡੇ ਸਕੇ ਚਾਚੇ, ਉਹ ਸੁੱਖੀ ਦੇ ਵੀ ਸਕੀ ਚਾਚੇ ਸੀਗੇ ਜੀ, ਸਕੇ ਚਾਚੇ ਸੀਗੇ ਜੀ।
ਕਿੱਥੋਂ ਕਿੱਥੋਂ ਦਾ ਉਹਦੇ ਵੀ ਸਕੀ ਚਾਚੇ ਸੀ। ਕਿੱਥੋਂ ਦਾਰੂ ਦਾ ਇਹ ਚੀਜ਼ ਪਤਾ ਕਿ ਦਾਰੂ ਕਿੱਥੋਂ ਲਿਆਂਦੀ ਗਈ, ਕਿੱਥੋਂ ਲਿਆਂਦੀ ਸੀ ਦਾਰੂ?
ਨਹੀਂ, ਸਾਨੂੰ ਇਹ ਚੀਜ਼ ਦਾ ਕੋਈ ਪਤਾ ਨਹੀਂ ਹੈਗਾ ਜੀ ਦਾਰੂ ਕਿੱਥੋਂ ਲਿਆਂਦੀ ਵਾ। ਖਾਲੀ ਬੋਤਲਾਂ ਸੀਗੀਆਂ, ਉਹਦੀਆਂ ਫੋਟੋਆਂ ਪਾਈਆਂ ਹੋਈਆਂ ਜੀ, ਬਸ ਵੀ ਬਸ ਉਹ ਉਹਨਾਂ ਪਤਾ
ਜਿਹੜੀ ਉਹ ਰਾਂਝਾ ਸੌਂਫੀ ਦੀ ਫੋਟੋ ਪਾਈ ਹੋਈ ਆ ਖਾਲੀ, ਉਹੀ ਉਹੀ ਬੋਤਲ?
ਉਹ। ਹਾਂਜੀ ਹਾਂ, ਉਹ ਉਹ ਮੇਰੇ ਚਾਚੇ ਨੇ ਤਾਂ ਉਹੀ ਪੀਤੀ ਆ ਜੀ, ਉਹਦੇ ਕੋਲੋਂ ਤਾਂ ਉਹੀ ਮਿਲੀ ਹੈਗੀ। ਇਹਨਾਂ ਨੇ ਹੁਣ ਪਤਾ ਨਹੀਂ ਹਰਿਆਣੇ ਤੋਂ ਕਹੀ ਜਾਂਦੇ ਆ ਬੰਦਾ ਉਹ ਚੱਕ ਲਿਆ, ਉਹ ਚੱਕ ਲਿਆ, ਹੁਣ ਸਾਨੂੰ ਇਹ ਬਾਰੇ।
ਹਾਂ, ਪਰ ਪੀਤੀ ਉਹੀ ਆ।
ਪੀਤੀ ਉਹ ਬੋਤਲ ਉਹੀ ਸੀ ਘਰੇ ਜੀ, ਹੁਣ ਫਿਰ ਹੋਰ ਕੋਈ ਬੋਤਲ ਹੀ ਨਹੀਂ ਸੀਗੀ, ਫਿਰ ਅਸੀਂ ਤਾਂ ਉਹੀ ਸਮਝਣਾ ਵੀ ਉਹੀ ਪੀਤੀ ਆ।
ਪੀਣ ਤੋਂ ਪੀਣ ਤੋਂ ਕਿੰਨੇ ਸਮੇਂ ਬਾਅਦ ਜਿਹੜੀ ਹਾਲਤ ਹਾਲਤ ਉਹਨਾਂ ਦੀ ਖਰਾਬ ਹੋਈ ਆ?
ਬਸ ਦੂਸਰੇ ਦਿਨ ਜੀ।
ਦੂਸਰੇ ਦਿਨ ਹਾਲਤ ਜਿਹੜੀ ਹੈਗੀ ਆ ਉਹ ਖਰਾਬ।
ਹਾਂਜੀ ਹਾਂਜੀ।
ਤੇ ਬਾਈ ਜੇਕਰ ਪਿੰਡਾਂ ਦੇ ਵਿੱਚ ਗੱਲ ਕਰੀਏ, ਹਲਕਾ ਹਰਪਾਲ ਸਿੰਘ ਚੀਮਾ ਹੋਰਾਂ ਦਾ ਹਲਕਾ, ਝਾੜੂ ਦੇ ਵਿੱਚੋਂ ਕੋਈ ਐਮਐਲਏ ਨਰਿੰਦਰ ਕੌਰ ਭਰਾਜ, ਕੋਈ ਨਾ ਕੋਈ ਆ ਕੇ ਬੌੜਿਆ ਘਰਾਂ ਦੇ ਵਿੱਚ ਆ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਆਈ। ਸਗੋਂ ਸਾਨੂੰ ਪ੍ਰਸ਼ਾਸਨ ਕਦੇ ਘਰਾਟ ਤੇ ਸੱਦਦਾ ਸੀਗਾ ਜੀ, ਕਦੇ ਸਾਨੂੰ ਦਿੜਬੇ ਸੱਦਦਾ ਸੀ, ਉਹ ਸਾਨੂੰ ਸੱਦ ਰਹੇ ਸੀਗੇ ਜੀ। ਕਦੇ ਮਾਰਕੀਟ ਦਫ਼ਤਰ ਸੱਦਦਾ ਸੀਗਾ, ਸਾਡੇ ਕੋਲ ਉੱਥੇ ਆ ਕੇ ਕੋਈ ਨਹੀਂ ਆਇਆ ਜੀ। ਬਸ ਜਿਹੜੇ ਆਮ ਨੁਮਾਇੰਦੇ ਹੁੰਦੇ ਆ ਆਪਣੇ, ਜਿਵੇਂ ਸਾਡੇ ਉਹਨਾਂ ਦੇ ਐਸਸੀ ਕੈਟਾਗਰੀ ਲਾ ਲਓ ਵੀ ਉਹਨਾਂ ਦੇ, ਬਸ ਸਾਡੇ ਹਾਂ ਉਹਨਾਂ ਦੀ ਉਹਨਾਂ ਨੇ ਸਾਡੀ ਸੁਣੀ ਹੈ ਜੀ, ਹੋਰ ਕੋਈ ਸਾਡੇ ਨਾਲ ਕੋਈ ਨਹੀਂ ਹੋਇਆ ਜੀ।
ਹੂੰ ਵਰਕਰ ਉਹਨਾਂ ਦੇ ਕੋਈ। ਤੁਹਾਨੂੰ ਜੋ ਸੱਦਿਆ ਗਿਆ ਪ੍ਰਸ਼ਾਸਨ ਦੇ ਵੱਲੋਂ, ਤੁਹਾਨੂੰ ਕੀ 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 ਆਖਿਆ ਜਾਂਦਾ, ਕੀ ਪੁੱਛਿਆ ਜਾਂਦਾ, ਕੀ ਪੁੱਛਗਿੱਛ ਕਰੀ ਗਈ?
ਬਸ ਮੁਆਵਜ਼ੇ ਦੀ ਉਹ ਕਰਦੇ ਸੀ ਜੀ, ਉਹ ਕਹਿੰਦੇ ਸੀ ਮੁਆਵਜ਼ਾ ਵੀ ਮਤਲਬ ਕਿ ਮੁਆਵਜ਼ੇ ਦੀ ਗੱਲ ਕੀਤੀ ਹੈਗੀ ਉਹਨਾਂ ਨੇ। ਉਦੋਂ ਬਾਅਦ ਅਸੀਂ ਸੁੱਖੀ ਦੀ ਗੱਲ ਕੀਤੀ, ਉਹਨਾਂ ਨੇ ਕੱਲ ਵੀ ਸਾਨੂੰ ਐਸ ਐਸ ਪੀ ਨੇ ਕਿਹਾ ਵੀ ਉਹਨੂੰ ਅਸੀਂ ਤੁਹਾਨੂੰ ਉਹ ਕਰ ਦਾਂਗੇ ਵੀ ਸੰਸਕਾਰ ਕਰੋ, ਫਿਰ ਉਹਨੂੰ ਉਹ ਕਰਾਂਗੇ ਉਹ।
ਮਤਲਬ ਇਹ ਚੀਜ਼ ਦਾ ਦਬਾਅ ਬਣਾਇਆ ਜਾ ਰਿਹਾ ਵੀ ਜਿੰਨਾ ਚਿਰ ਸੰਸਕਾਰ ਨਹੀਂ ਕਰਦੇ ਉਹਨਾਂ ਚਿਰ, ਜਿਵੇਂ ਜਿਹੜੇ ਦੱਸਣੇ ਕਿ ਭੈਣ ਦੇ ਹਸਬੈਂਡ ਨੇ ਉਹਨੂੰ ਛੱਡਿਆ ਨਹੀਂ ਜਾਣਾ,
ਹਾਂਜੀ, ਨਹੀਂ ਛੱਡਿਆ ਜਾਣਾ ਜੀ। ਹੁਣ ਤਾਂ ਇਹ ਕਹਿ ਰਹੇ ਸੀ ਜੀ, ਅੱਜ ਸਾਨੂੰ ਕੱਲ ਪਤਾ ਲੱਗਿਆ ਸ਼ਾਮ ਨੂੰ ਉਹਨੂੰ ਜੇਲ੍ਹ ਤੋਰਤਾ ਜੀ।
ਜੇਲ੍ਹ ਭੇਜਤਾ।
ਹਾਂ, ਸ਼ਾਮ ਨੂੰ ਜੇਲ੍ਹ।
ਕੋਈ ਨਹੀਂ ਗੱਲ ਰੱਖੀ ਜਾ ਰਹੀ ਹੈਗੀ। ਦੇਖੋ ਵੀਰੇ, ਦੁੱਖ ਸਾਨੂੰ ਸਾਰਿਆਂ ਦਾ, ਮੁਆਵਜ਼ਾ ਸਾਰਿਆਂ ਨੂੰ ਮਿਲਣਾ ਚਾਹੀਦਾ। ਅਸੀਂ ਸਰਕਾਰ ਤੋਂ ਕੁਝ ਨਹੀਂ ਮੰਗਦੇ, ਬਸ ਸਾਡਾ ਜਿਹੜਾ ਬੰਦਾ ਬੇਦੋਸ਼ ਅੰਦਰ ਗਿਆ ਏ ਉਹਨੂੰ ਸਾਡੇ ਹੱਥ 'ਚ ਦੇ ਦੇਣ। ਉਰੇ ਸਾਡੀ ਕੋਈ ਗੱਲ ਨਹੀਂ ਹੋ ਰਹੀ ਹੈਗੀ। ਪਿੰਡ ਦੇ ਅਸੀਂ ਨਾਲ ਆ,
ਹੂੰ ਤੁਸੀਂ ਨਾਲੋਂ ਪਿੰਡ ਦੇ।
ਪਿੰਡ ਦੇ ਨਾਲ ਅਸੀਂ
ਨਾਲ ਆ ਅਸੀਂ ਵੀਰੇ,
ਹਾਂ ਜੀ ਹਾਂ, ਪਿੰਡ ਦਾ
ਜਿੰਨਿਆਂ ਦੀ ਵੀ ਡੈਥ ਹੋਈ, ਅਸੀਂ ਸਾਰਿਆਂ ਦੇ ਨਾਲ ਆ ਪਰਿਵਾਰ ਦੇ।
ਆਹ ਸਾਡੇ ਪਿੰਡ ਦੇ ਖੜੇ ਨੇ, ਇਹਨਾਂ ਤੋਂ ਪੁੱਛ ਲਓ ਵੀ ਮੇਰਾ ਘਰ ਵਾਲਾ ਕਿੰਨਾ ਕੁ ਮਾੜਾ ਬੰਦਾ ਏ।
ਆਹ ਸਰਦਾਰ ਨੇ ਸਾਡੇ ਪਿੰਡ ਦੇ ਜ਼ਿਮੀਂਦਾਰ ਲੱਗ ਰਹੇ ਨੇ ਕਮਾਦੀ।
ਇਹਨਾਂ ਤੋਂ ਪੁੱਛ ਗਿੱਛ ਕਰ ਸਕਦੇ ਹੋ ਤੁਸੀਂ ਵੀਰੇ।
ਸਕਦੇ ਵੀ ਤੁਸੀਂ ਵੀ ਕੰਮ ਕਰਦਾ ਮੇਰਾ ਬੇਟਾ ਕਿ ਨਹੀਂ ਕਰਦਾ? ਬੇਗੁਨਾਹ ਚੱਕਿਆ ਗਿਆ ਮੇਰਾ ਬੇਟਾ। ਸਾਨੂੰ ਸਾਰਿਆਂ ਦਾ ਬੇਟਾ, ਹੋਰ ਪਿੰਡ ਵਾਲਿਆਂ ਦਾ ਵੀ ਦੁੱਖ ਆ। ਮੇਰੇ ਕੱਲਾ ਪੁੱਤ ਆ, ਮੇਰੇ ਸਾਰੇ ਮੇਰੇ ਆਪਦੇ ਪੁੱਤ ਨੇ।
ਜਿਹੜੇ ਇਲਜ਼ਾਮ ਲੱਗਦੇ ਨੇ, ਪਹਿਲਾਂ ਕਰਦਾ ਰਿਹਾ ਇਦਾਂ ਦੇ ਕੰਮ, ਇਸ ਤੇ ਕਰਦਾ ਸੀ?
ਉਹ ਪਹਿਲਾਂ ਕਰਿਆ ਬੇਟਾ ਨੇ, ਸਾਲ ਪਹਿਲਾਂ, ਦੋ ਸਾਲ।
ਪਰ ਹੁਣ ਵੀਰੇ ਆਹ ਚੀਜ਼ ਨਾਲ ਉਹਨਾਂ ਦਾ ਕੋਈ ਲਿੰਕ ਨਹੀਂ ਹੈਗਾ।
ਹਾਂ,
ਪੁਰਾਣੇ ਪੁਰਾਣੇ ਕੇਸਾਂ ਨਾਲ ਆਹ ਕੇਸ ਦਾ ਤਾਂ ਕੋਈ ਲਿੰਕ ਹੀ ਨਹੀਂ ਬਣਦਾ ਹੈਗਾ ਵੀਰੇ।
ਲਿੰਕ ਹੀ ਨਹੀਂ ਹੈਗਾ ਉਹਨਾਂ ਦਾ ਤਾਂ।
ਇੱਕ ਤਾਂ ਵੀਰੇ ਸਾਡੇ ਬੰਦੇ ਬਾਗੇ, ਉੱਤੋਂ ਇਹਨਾਂ ਨੇ ਸਾਡਾ ਘਰ ਦਾ ਮੁੰਡਾ ਚੱਕ ਲਿਆ, ਉਹੀ ਮੂਹਰੇ ਹੋ ਕੇ ਕਰਨ ਵਾਲਾ ਸੀਗਾ।
ਛੋਟੇ ਛੋਟੇ ਜਵਾਕ ਆ ਜੀ ਉਹਦੇ।
ਕੋਈ ਇਨਵੈਸਟੀਗੇਸ਼ਨ ਬਿਨਾਂ ਇਨਵੈਸਟੀਗੇਸ਼ਨ ਤੋਂ ਚੱਕ ਲਿਆ, ਕੋਈ ਪੁੱਛ ਪੜਤਾਲ ਤੋਂ?
ਇਨਵੈਸਟੀਗੇਸ਼ਨ ਤੋਂ ਚੱਕ ਲਿਆ ਵੀਰੇ ਹੁਣ।
ਸਗੋਂ ਦੋ ਦਿਨ ਦਾ ਜਦੋਂ ਮੇਰੇ ਚਾਚੇ ਬਿਮਾਰ ਸੀ, ਉਹਨਾਂ ਨੂੰ ਚੱਕੀ ਫਿਰੀ ਗਿਆ।
ਹਾਂ,
ਕੱਲ ਬਸ ਉਹਨਾਂ ਨੂੰ ਉਹਨਾਂ ਨੂੰ ਉਹ ਕੀਤਾ ਸਾਨੂੰ, ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਉਹਦੇ ਸੰਗਰੂਰ ਲੈ ਕੇ ਆ ਗਏ, ਪਿੱਛੋਂ ਪਤਾ ਲੱਗਿਆ ਕੇ ਸੁੱਖੀ ਨੂੰ ਚੱਕ ਕੇ ਲੈ ਗਏ ਜੀ।
ਅਸੀਂ ਤਾਂ ਵੀ ਉਲਝੇ ਫਿਰਦੇ ਵੀ ਸਾਡੇ ਉਲਝ ਰਹੇ ਨੇ, ਅਸੀਂ ਤਾਂ ਉਹਨਾਂ ਦੇ ਰੂਦਨ ਚ ਆ, ਤੁਹਾਨੂੰ ਪਤਾ ਬੁੜੀਆਂ ਦੇ ਕਿੱਡੇ ਕੁ ਮਨ ਹੁੰਦੇ ਨੇਗੇ। ਅਸੀਂ ਤਾਂ ਬੌਂਦਲੇ ਪਏ ਤੇ ਸਾਨੂੰ ਤਾਂ ਬਾਅਦ ਚ ਲੋਕਾਂ ਨੇ ਦੱਸਿਆ ਵੀ ਸੁੱਖੀ ਨੂੰ ਪੁਲਿਸ ਚੱਕ ਕੇ ਲੈ ਗਈ।
ਇਹ ਚੀਜ਼ ਦਾ ਵੀ ਜਿਵੇਂ ਤੁਸੀਂ ਕਿਹਾ ਦਬਾਅ ਬਣਾਇਆ ਜਾ ਰਿਹਾ ਕਿ ਜੇਕਰ ਸੰਸਕਾਰ ਕਰੋਗੇ ਤਾਂ ਉਸ ਤੋਂ ਬਾਅਦ ਉਹਨੂੰ ਛੱਡਾਂਗੇ।
ਹਾਂਜੀ, ਸਾਨੂੰ ਪਹਿਲਾਂ ਉੱਤੇ ਕਿਹਾ ਗਿਆ ਜੀ ਐਸਐਸਪੀ ਨੇ ਵੀ ਸਾਨੂੰ ਕਹਿੰਦੇ ਅਸੀਂ ਤੁਹਾਨੂੰ ਛੱਡ, ਉਹਨੂੰ ਸੁੱਖੀ ਨੂੰ ਫੇਰ ਛੱਡ ਦਾਂਗੇ, ਸਾਨੂੰ ਪਤਾ ਕੱਲ੍ਹ ਸਾਨੂੰ ਐਸਐਚਓ ਦੇ ਅਸੀਂ ਕੱਲ ਸਾਨੂੰ ਐਸਐਚਓ ਨੇ ਬੁਲਾਇਆ, ਐਸਐਚਓ ਦੇ ਨਾਲ ਆਇਆ ਸੀ ਗੱਡੀ ਦੇ ਵਿੱਚ ਬਹਿ ਕੇ, ਉਹਨੇ ਵੀ ਸਾਨੂੰ ਇਹ ਬਕਾਇਦਾ ਗੱਲ ਕਹੀ ਆ ਵੀ ਸਾਨੂੰ ਪਤਾ ਉਹ ਨਿਰਦੋਸ਼ ਆ, ਪਰ ਸਾਡੇ ਤੋਂ ਉੱਤੋਂ ਦਬਾਅ ਆ ਵੀ ਇਹ ਮੁੰਡਾ ਪਹਿਲਾਂ ਸਾਲ ਪਹਿਲਾਂ ਕੰਮ ਕਰਦਾ ਸੀਗਾ ਵੀ ਤਾਂ ਕਰਕੇ ਉਹ ਚੱਕਿਆ ਗਿਆ ਜੀ,
ਅੱਜ ਵੀ ਕਿਹਾ
ਵੀ ਪਹਿਲਾਂ ਵਾਲੇ ਦਵਾ- ਵੀ ਪ- ਪਹਿਲਾਂ ਵਾਲੇ ਪਰਚਿਆਂ ਕਰਕੇ ਇਹਨੂੰ ਵਿੱਚ ਪਾ ਲਿਆ।
ਇਹਨੂੰ ਵਿੱਚ ਪਾ ਲਿਆ ਜੀ, ਬਸ ਉਹਨਾਂ ਨੂੰ ਬੰਦਾ ਮਿਲ ਗਿਆ ਜੀ।
ਹੂੰ
ਹੋਰ
ਸਿਆਸਤੀ ਲੋਕਾਂ ਨੇ ਚੁਕਾਏ ਵੀਰੇ, ਸਿਆਸਤੀ ਲੋਕਾਂ ਨੇ, ਕੁਝ ਪਿੰਡ ਦੇ ਸਿਆਸਤੀ ਲੋਕ ਤੇ ਉਹਨਾਂ ਨੇ ਦਬਾਅ ਬਣਾ ਕੇ ਚੁਕਵਾਇਆ।
ਹਾਂਜੀ। ਹਾਂ,
ਪੁਲਿਸ ਮੁਲਾਜ਼ਮ ਹੀ ਕਹਿੰਦੇ ਵੀ ਇਹਦਾ ਕੋਈ ਰੋਲ ਨਹੀਂ, ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ ਇਹਦਾ।
ਵੀ ਸਾਡੇ ਤੇ ਪਰ ਉੱਪਰੋਂ ਪ੍ਰੈਸ਼ਰ ਆ, ਅਸੀਂ ਇਹਨੂੰ ਐਵੇਂ ਨਹੀਂ ਛੱਡ ਸਕਦੇ, ਇਨਵੈਸਟੀਗੇਸ਼ਨ ਲੱਗੂਗੀ ਫੇਰ ਛੱਡਾਂਗੇ ਜੀ।
ਪਰ ਇੱਕ ਚੀਜ਼ ਹੋਰ ਆ, ਵੋਟਾਂ ਵੇਲੇ ਤਾਂ ਆਉਂਦੇ ਰਹੇ ਹੋਣਗੇ, ਹੁਣ ਕੋਈ ਆਮ ਆਦਮੀ ਪਾਰਟੀ ਦਾ ਆ ਕੇ ਟੋਗਾ, ਕੋਈ ਐਮਐਲਏ, ਕੋਈ ਐਮਪੀ ਕੋਈ ਆ ਕੇ ਖੜਿਆ ਇੱਥੇ?
ਕੋਈ ਨਹੀਂ ਆਇਆ ਜੀ ਸਾਡੇ, ਕੋਈ ਨਹੀਂ ਆਇਆ ਸਾਡੀ, ਕੋਈ ਨਹੀਂ ਸੁਣ ਰਿਹਾ ਸਾਡੀ।
ਕੋਈ ਆ ਕੇ ਨਹੀਂ, ਕੋਈ ਪਿੰਡ ਦੇ ਵਿੱਚ ਕਿਤੇ ਨਹੀਂ ਆ ਕੇ ਟੋਗਾ।
ਨਹੀਂ ਨਹੀਂ, ਕਿਤੇ ਨਹੀਂ ਆਇਆ ਜੀ ਸਾਡੀ ਤਾਂ, ਕਿਸ ਕੋਈ ਨਹੀਂ ਸੁਣ ਰਿਹਾ ਹੈਗਾ ਕੋਈ ਵੀ। ਜਿੰਨੇ ਖੜੇ ਨੇ ਕਹਿ ਰਹੇ ਨੇ ਸਾਨੂੰ ਤਾਂ ਜਿਹੜਾ ਅਫਸਰ ਹੈਗਾ, ਮੈਨੂੰ ਤਾਂ ਦੇਖ ਕਹਿਣਾ ਨਹੀਂ ਆਉਂਦਾ। ਮੈਨੂੰ ਉਹਨਾਂ ਨੇ ਕਿਹਾ ਵੀ ਤੁਹਾਡੇ ਪਿੰਡ ਤੋਂ ਵੀ ਪ੍ਰੈਸ਼ਰ ਪੈ ਰਿਹਾ, ਵਿੱਚੋਂ ਕਹਿ ਰਹੇ ਨੇ ਵੀ ਉਹਨੂੰ ਅੰਦਰ ਭੇਜੋ, ਠੀਕ ਆ। ਹਾਂ ਵੀ ਕਹਿੰਦਾ ਸੰਸਕਾਰ ਕਰ ਦੋ, ਮੈਂ ਬਾਹਰ ਕਢਾ ਦੂੰ। ਜੇ ਸੰਸਕਾਰ ਕਰਤਾ ਮੇਰੇ ਬੇਟਾ ਕਿੱਥੋਂ ਨਿਕਲ ਜੂਗਾ?
ਹੂੰ
ਨਹੀਂ ਨਿਕਲ ਸਕਦਾ।
ਜੀ
ਪਿੰਡ ਦੇ ਵਿੱਚ ਰਹਿਣ ਵਾਲੇ ਨੇ ਵੀਰੇ, ਇਹਨਾਂ ਨੂੰ ਵੀ ਪੁੱਛਿਆ ਜਾਵੇ ਵੀ ਉਹ ਕੰਮ ਕਰਦਾ ਸੀ। ਬਾਈ ਜੀ, ਉਹ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਇਦਾਂ ਦਾ ਕੰਮ ਨਹੀਂ ਕਰਦਾ ਸੀ, ਇਹ ਨਜਾਇਜ਼ ਧੱਕੇ ਨਾਲ ਪਾਇਆ ਗਿਆ, ਠੀਕ ਹੈ ਨਾ। ਜੇ ਕੋਈ ਪਿੰਡ ਦਾ ਵਿੱਚ ਕਰਦਾ, ਜੇ ਕਰਦਾ ਗਾ, ਖੁਦ ਅਸੀਂ ਆਪ ਪਰਚਾ ਪਾਉਣ ਨੂੰ ਤਿਆਰ ਹਾਂ।
ਹਾਂ, ਤੁਸੀਂ ਕੀ ਹੁਣ
ਜੇ ਉਹ ਕੰਮ ਕਰਦਾ, ਖੁਦ ਅਸੀਂ ਆਪ ਤਿਆਰ ਨੂੰ ਤਿਆਰ ਹਾਂ ਪਰਚਾ ਪਾਉਣ ਨੂੰ, ਪਰ ਇਦਾਂ ਦੀ ਕੋਈ ਗੱਲਬਾਤ ਨਹੀਂ ਸੀ।
ਮੰਗ ਕੀ ਤੁਸੀਂ ਕੀ ਜੀ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਉਹ ਕੋਈ ਬੰਦਾ ਸੁਧਰਨਾ ਚਾਹੁੰਦਾ।
ਅਸੀਂ ਤਾਂ ਜੀ ਦੇਖੋ ਸਾਰਿਆਂ ਲਈ ਇਨਸਾਫ ਦੀ ਮੰਗ ਕਰਦੇ ਹਾਂ। ਦੇਖੋ ਉਹ ਨਿਰਦੋਸ਼ ਚੱਕਿਆ ਗਿਆ ਸੀ, ਉਹਦੇ ਲਈ ਵੀ ਇਨਸਾਫ ਦੀ ਗੱਲ ਕਰਦੇ ਹਾਂ। ਜਿਹੜੇ ਵੀ ਢੰਡੋਲੀ ਦੇ ਲਾ ਲਓ, ਕਿਹੜੇ ਕਿਹੜੇ ਪਿੰਡਾਂ ਦੇ ਦੱਸ ਰਿਹਾ ਸਾਨੂੰ ਹਨਾ, ਅਸੀਂ ਸਾਰਿਆਂ ਲਈ ਇਨਸਾਫ ਦੀ ਮੰਗ ਕਰਦੇ ਹਾਂ ਜੀ। ਬਸ ਸਾਨੂੰ ਸੁ- ਜਿਹੜਾ ਸੁੱਖੀ ਚੱਕਿਆ ਗਿਆ ਸੀ ਉਹਦੇ ਲਈ ਵੀ, ਜਿਹੜਾ ਨਜਾਇਜ਼ ਚੱਕਿਆ ਗਿਆ ਉਹਦੇ ਲਈ ਵੀ ਇਨਸਾਫ ਦੀ ਮੰਗ ਕਰਦੇ ਹਾਂ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਕਿੰਨੇ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਜਿਹੜੇ ਉਹਨਾਂ ਦੀ ਡੈਥ ਹੋਈ ਆ
ਸਾਡੇ ਪਿੰਡ ਚੋਂ ਛੇ ਸੱਤ ਬੰਦਿਆਂ ਦੀ ਡੈਥ ਹੋ ਚੁੱਕੀ ਹੈ ਜੀ।
ਇਸ ਤੋਂ ਪਹਿਲਾਂ?
ਹਾਂਜੀ, ਪ੍ਰਾਪਤ ਮੈਨੂੰ ਲੱਗਦਾ ਪੰਜ ਛੇ ਦਾਖਲਾ ਜੀ, ਸੱਤ ਜਣੇ ਦਾਖਲਾ ਜੀ।
ਪ੍ਰਭਾਵਿਤ ਕਿੰਨੇ ਨੇ? ਹਾਂ, ਸਾ ਕਿੱਥੇ ਨੇ ਦਾਖਲ?
ਹਾਂ,
ਸੰਗਰੂਰ ਨੇ,
ਕੁਛ ਸੰਗਰੂਰ ਆ ਜੀ, ਦੋ ਤਿੰਨ ਚਾਰ ਪੰਜ ਜਿਹੜੇ ਸੀਰੀਅਸ ਆ ਉਹ ਪਟਿਆਲੇ ਆ ਜੀ।
ਉਹ ਪਟਿਆਲੇ ਦਾਖਲ ਜੀ।
ਹਾਂਜੀ ਹਾਂਜੀ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਪਰਿਵਾਰਾਂ ਦੇ ਵੱਲੋਂ, ਖਾਸ ਕਰ ਜਥੇਬੰਦੀ ਦੇ ਵੱਲੋਂ ਧਰਨਾ ਜਿਹੜਾ ਹੈਗਾ ਉਹ ਲੱਗਿਆ ਹੋਇਆ। ਤਾਂ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਨੇ, ਕਹਿੰਦੇ ਨੇ ਕਿ ਇੱਕ ਨੌਜਵਾਨ ਨੂੰ ਬੇਕਸੂਰਾ, ਨਿਰਦੋਸ਼ ਜਿਹੜਾ ਉਸ ਨੌਜਵਾਨ ਨੂੰ ਜਿਹੜਾ ਹੈਗਾ ਉਹ ਚੁੱਕਿਆ ਗਿਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।